ਤੁਸੀਂ ਵੀ ਸ਼ਾਇਦ ਹਰ ਰੋਜ਼ ਜ਼ਿਆਦਾ ਟਾਈਮ social media ਤੇ ਬਿਤਾਉਂਦੇ ਹੋ। ਫੇਸਬੁੱਕ, ਇੰਸਟਾਗ੍ਰਾਮ, ਟਿਕਟੌਕ ਤੇ ਯੂਟਿਊਬ, ਹਰ ਪਲੇਟਫਾਰਮ ਸਾਨੂੰ ਆਪਣੇ ਤਰੀਕੇ ਨਾਲ ਜੋੜਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਅਸੀਂ ਆਪਣਾ ਸਮਾਂ ਕਿਵੇਂ ਬਰਬਾਦ ਕਰ ਰਹੇ ਹਾਂ ਤੇ ਇਹ ਸਾਡੇ ਜੀਵਨ ਉੱਤੇ ਕੀ ਅਸਰ ਪਾ ਰਿਹਾ ਹੈ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ social media ਕਿਵੇਂ ਤੁਹਾਡਾ ਸਮਾਂ ਖਾਂਦਾ ਹੈ, ਤੁਹਾਡੇ ਮਨ, ਸਰੀਰ ਅਤੇ ਸਮਾਜਿਕ ਜੀਵਨ ਉੱਤੇ ਇਹ ਕੀ ਅਸਰ ਪਾਉਂਦਾ ਹੈ ਅਤੇ ਤੁਸੀਂ ਇਸ ਤੋਂ ਕਿਵੇਂ ਬਚ ਸਕਦੇ ਹੋ। ਹਰ ਇੱਕ social media platform ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਉਹ ਤੁਹਾਡੀ ਆਦਤ ਬਣ ਜਾਵੇ। ਹਰ social media platform ਦੇ ਅਲਗੋਰਿਦਮ ਤੁਹਾਨੂੰ ਨਵੀਂ ਸਮੱਗਰੀ ਦਿਖਾਉਂਦੇ ਨੇ ਤੁਹਾਡੀ ਪਸੰਦ ਅਨੁਸਾਰ। ਜਿਵੇਂ ਹੀ ਤੁਸੀਂ ਇੱਕ ਵੀਡੀਓ ਵੇਖਦੇ ਹੋ ਤਾਂ social media ਤੁਹਾਨੂੰ ਉਵੇਂ ਦੇ ਹੀ ਮਿਲਦੇ ਜੁਲਦੇ ਵੀਡੀਓ ਵਿਖਾਉਂਦਾ ਹੈ। ਇਹ ਇੱਕ ਲੂਪ ਬਣਾਉਂਦਾ ਹੈ, ਤੁਸੀਂ ਇਸ ਨੂੰ ਖਤਮ ਨਹੀਂ ਕਰ ਸਕਦੇ ਅਤੇ ਨਿਰੰਤਰ ਚੈੱਕ ਕਰਦੇ ਰਹਿੰਦੇ ਹੋ। ਕਈ ਵਾਰ ਤੁਸੀਂ ਸੋਚਦੇ ਹੋ ਕਿ ਪੰਜ ਮਿੰਟ ਹੋਰ ਵੇਖ ਲਵਾਂ, ਪਰ ਕਦੋਂ ਘੰਟੇ ਬੀਤ ਜਾਂਦੇ ਨੇ ਇਹ ਤੁਹਾਨੂੰ ਪਤਾ ਹੀ ਨਹੀਂ ਚੱਲਦਾ। ਇਹੀ ਐਡਿਕਟਿਵ ਤਾਕਤ ਹੈ। ਲਗਾਤਾਰ ਨੋਟੀਫਿਕੇਸ਼ਨ ਅਤੇ ਸਕਰੋਲਿੰਗ ਤੁਹਾਡੇ ਧਿਆਨ ਨੂੰ ਅਸਲੀ ਕੰਮਾਂ ਤੋਂ ਦੂਰ ਕਰ ਦਿੰਦੀ ਹੈ। ਭਾਵੇਂ ਤੁਸੀਂ ਸਕੂਲ ਜਾਂ ਕੰਮ ਤੇ ਹੋ, social media ਤੁਹਾਨੂੰ ਤੁਹਾਡੇ ਕੰਮ ਤੇ ਫੋਕਸ ਨਹੀਂ ਕਰਨ ਦਿੰਦਾ। ਇੱਕ ਰਿਸਰਚ ਅਨੁਸਾਰ ਦਸ ਮਿੰਟ ਬਾਅਦ ਨੋਟੀਫਿਕੇਸ਼ਨ ਚੈੱਕ ਕਰਨ ਨਾਲ ਤੁਹਾਡੀ ਸਮਰੱਥਾ ਚਾਲੀ ਪਰਸੈਂਟ ਤੱਕ ਘਟ ਸਕਦੀ ਹੈ। ਸਕਰੀਨ ਦੀ ਬਲੂ ਲਾਈਟ ਮੇਲਾਟੋਨਿਨ ਨੂੰ ਰੋਕਦੀ ਹੈ, ਜੋ ਤੁਹਾਨੂੰ ਸੌਣ ਵਿੱਚ ਮਦਦ ਕਰਦਾ ਹੈ। ਉਤਸ਼ਾਹਜਨਕ ਵੀਡੀਓ ਅਤੇ ਖਬਰਾਂ ਤੁਹਾਨੂੰ ਆਰਾਮ ਨਹੀਂ ਕਰਨ ਦਿੰਦੀਆਂ। ਸੌਣ ਤੋਂ ਘੱਟੋ-ਘੱਟ ਇੱਕ ਘੰਟਾ ਪਹਿਲਾਂ ਫੋਨ ਛੱਡ ਦਿਓ। ਇਹ ਤੁਹਾਡੀ ਨੀਂਦ ਅਤੇ ਸਿਹਤ ਲਈ ਬਹੁਤ ਫਾਇਦੇਮੰਦ ਹੋਵੇਗਾ। Social media ਨਾਲ ਤੁਸੀਂ ਜੁੜੇ ਹੋਏ ਫੀਲ ਕਰਦੇ ਹੋ, ਪਰ ਅਸਲੀ ਸੰਬੰਧ ਘੱਟ ਹੁੰਦੇ ਨੇ। ਲਾਈਕ ਅਤੇ ਕਮੈਂਟ ਦੇ ਕੇ ਮਨ ਨੂੰ ਖੁਸ਼ੀ ਮਿਲਦੀ ਹੈ, ਪਰ ਇਹ ਅਸਲੀ ਇੰਟਰੈਕਸ਼ਨ ਨਹੀਂ। ਅਸਲ ਦੁਨੀਆ ਦੀਆਂ ਗਹਿਰਾਈ ਵਾਲੀਆਂ ਗੱਲਾਂ ਅਤੇ ਅਨੁਭਵ ਵਿੱਚ ਆਨੰਦ ਘਟਦਾ ਹੈ। ਕਈ ਲੋਕ ਆਪਣੇ ਦੋਸਤਾਂ ਨੂੰ ਮਿਲਣ ਦੀ ਬਜਾਏ social media ਤੇ ਚੈਟ ਕਰਦੇ ਨੇ। ਇਸ ਨਾਲ ਰਿਸ਼ਤੇ ਦੀ ਗਹਿਰਾਈ ਘਟਦੀ ਹੈ। Social media ਛੋਟੀਆਂ-ਛੋਟੀਆਂ ਜਾਣਕਾਰੀਆਂ ਤੇ ਤੇਜ਼ੀ ਨਾਲ ਸਾਡਾ ਧਿਆਨ ਖਿੱਚਦਾ ਹੈ। ਇਸ ਨਾਲ ਸਾਡੀ ਧਿਆਨ ਦੀ ਸਮਰੱਥਾ ਵੀ ਘਟਦੀ ਹੈ। ਤੁਸੀਂ ਇੱਕ ਕੰਮ ਤੇ ਲੰਮਾ ਧਿਆਨ ਨਹੀਂ ਦੇ ਸਕਦੇ। ਧਿਆਨ ਘੱਟ ਹੋਣ ਕਾਰਨ ਸਿਖਾਈ ਦੇ ਕੰਮਾਂ ਦੀ ਸਮਰੱਥਾ ਘਟਦੀ ਹੈ। ਦਿਨ ਵਿੱਚ ਦਸ ਪੰਦਰਾਂ ਮਿੰਟ ਧਿਆਨ ਕੇਂਦਰਿਤ ਕਰਨ ਦਾ ਅਭਿਆਸ ਕਰੋ, ਜਿਵੇਂ ਮੈਡੀਟੇਸ਼ਨ ਜਾਂ ਪਾਠ। Social media ਬਹੁਤ ਵਾਰ ਸਾਡੀ ਸੁੰਦਰਤਾ, ਸਥਿਤੀ ਅਤੇ ਪ੍ਰਸ਼ੰਸਾ ਨਾਲ ਸਵੈ ਮੁੱਲ ਨੂੰ ਜੋੜਦਾ ਹੈ। ਤੁਸੀਂ ਲਾਈਕ ਅਤੇ ਫਾਲੋਅਰਸ ਦੇ ਵਿੱਚੋਂ ਆਪਣੀ ਵੈਲਿਊ ਵੇਖਦੇ ਹੋ ਤੇ ਅਸਲੀ ਖੁਸ਼ੀ ਤੇ ਸੰਬੰਧਾਂ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੰਦੇ ਹੋ। ਅਸੀਂ ਆਪਣੇ ਸਵੈ ਮੁੱਲ ਨੂੰ ਕਿਵੇਂ ਜਾਂਚੀਏ? ਆਪਣੇ ਅਸਲ ਦੋਸਤ, ਪਿਆਰ, ਹੱਥ ਦੇ ਕੰਮਾਂ ਅਤੇ ਨਵੇਂ ਹੁਨਰਾਂ ਵਿੱਚੋਂ ਖੁਸ਼ੀ ਲੱਭੋ। Social media ਨਾਲ ਬਰਬਾਦ ਹੋ ਗਿਆ ਸਮਾਂ ਸਿਰਫ ਸਮਾਂ ਨਹੀਂ, ਬਲਕਿ ਸਾਡੀ ਮਨੋਵਿਗਿਆਨਕ ਅਤੇ ਸਰੀਰਕ ਸਿਹਤ ਉੱਤੇ ਵੀ ਅਸਰ ਪਾਉਂਦਾ ਹੈ। ਤੁਸੀਂ ਜ਼ਿਆਦਾ ਸਮਾਂ ਬਿਨਾਂ ਫਾਇਦੇ ਦੇ social media ਤੇ ਬਿਤਾਉਂਦੇ ਹੋ, ਕੰਮ ਤੇ ਜ਼ਿਆਦਾ ਦੇਰ ਫੋਕਸ ਨਹੀਂ ਕਰ ਪਾਉਂਦੇ, ਚਿੰਤਾ, ਡਿਪਰੈਸ਼ਨ ਅਤੇ ਇਕੱਲੇਪਨ ਦੇ ਸ਼ਿਕਾਰ ਹੁੰਦੇ ਹੋ ਤੇ ਤੁਹਾਡਾ ਸਰੀਰਕ ਫਿਟਨੈਸ ਉੱਤੇ ਧਿਆਨ ਨਹੀਂ ਜਾਂਦਾ। ਇੱਥੇ social media ਤੋਂ ਬਚਣ ਦੇ ਕੁਝ ਤਰੀਕੇ ਵੀ ਨੇ। ਹਰ social media platform ਦਾ ਇੱਕ ਟਾਈਮ ਟੇਬਲ ਬਣਾਓ ਅਤੇ ਬਿਨਾਂ ਲੋੜ ਦੇ ਨੋਟੀਫਿਕੇਸ਼ਨ ਬੰਦ ਕਰੋ। ਕੰਮ ਅਤੇ ਪੜ੍ਹਾਈ ਲਈ ਨੋ ਫੋਨ ਜ਼ੋਨ ਬਣਾਓ ਅਤੇ ਆਪਣੇ ਦੋਸਤਾਂ ਤੇ ਪਰਿਵਾਰ ਨਾਲ ਟਾਈਮ ਸਪੈਂਡ ਕਰੋ। ਨਵੇਂ ਹੁਨਰ, ਕਿਤਾਬਾਂ ਅਤੇ ਮੈਡੀਟੇਸ਼ਨ ਕਰੋ। ਇਹ ਤੁਹਾਡੀ ਖੁਸ਼ੀ ਨੂੰ ਹੋਰ ਵਧਾਉਂਦੇ ਨੇ। Social media ਬੁਰਾ ਨਹੀਂ ਹੈ, ਪਰ ਇਸ ਦੀ ਵਰਤੋਂ ਸਮਝਦਾਰੀ ਨਾਲ ਹੋਣੀ ਚਾਹੀਦੀ ਹੈ। ਆਪਣੇ ਸਮੇਂ ਨੂੰ ਕੀਮਤੀ ਬਣਾਓ ਅਤੇ ਆਪਣੇ ਮਨ ਨੂੰ ਸ਼ਾਂਤ ਰੱਖੋ ਅਤੇ ਸੰਬੰਧਾਂ ਤੇ ਧਿਆਨ ਦਿਓ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।